ਅੱਜ ਹੀ ਅਸੀਂ ਜ਼ਿਲ੍ਹਾ ਬਠਿੰਡਾ ਵੱਲੋਂ ਸਾਬਕਾ ਸੈਨਿਕ ਸਾਰੇ ਇਕੱਠੇ ਹੋਏ ਆ ਇੱਥੇ, ਜੋ ਕਿ ਪਿਛਲੇ ਦਿਨੀਂ ਇੱਕ 25 ਤਰੀਕ ਨੂੰ ਉਹਦੇ ਬਾਬਤ ਡੀਸੀ ਸਾਹਿਬ ਨੂੰ ਅਸੀਂ ਕਾਰਵਾਈ ਕਰਾਉਣ ਦੇ ਵਾਸਤੇ ਮੰਗ ਪੱਤਰ ਦੇ ਕੇ ਆਏ ਹਾਂ ਕਿ ਉਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਉਹ ਕੰਮ ਕੀਤਾ ਜਾਂ ਜਿਨ੍ਹਾਂ ਨੇ ਕਰਵਾਇਆ। ਤੇ 2 ਨੰਬਰ ਦੇ ਉੱਤੇ ਅਸੀਂ ਸਾਬਕਾ ਸੈਨਿਕਾਂ ਦੀਆਂ ਜਿਹੜੀਆਂ ਕੋਈ ਪ੍ਰੋਬਲਮਸ ਹੈ, ਜਿਵੇਂ ਕੋਈ ਇੱਕ ਵਨ ਰੈਂਕ ਵਨ ਪੈਨਸ਼ਨ ਦੀ ਜਾਂ ਹੋਰ ਜਿੰਨੀਆਂ ਵੀ ਹੈ, ਉਹਦੇ ਬਾਰੇ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਡੀ ਫੈਡਰੇਸ਼ਨ ਦੇ ਜੋ ਲੀਡਰ ਸਾਹਿਬ ਹੈ ਉਹਨਾਂ ਨੇ ਮਿਲਣਾ ਹੈ। ਉਹਦੇ ਬਾਰੇ ਸਾਰੇ ਇੰਡੀਆ ਦੇ ਵਿੱਚ ਮੰਗ ਪੱਤਰ ਦਿੱਤੇ ਗਏ ਆ। ਸੋ ਉਹ ਵੀ ਅਸੀਂ ਮੰਗ ਪੱਤਰ ਅੱਜ ਇੱਥੇ ਡੀਸੀ ਆਫਿਸ ਦੇ ਵਿੱਚ ਦੇਣ ਵਾਸਤੇ ਪਹੁੰਚੇ ਸੀ। ਸੋ ਅਸੀਂ ਦੇ ਕੇ ਥੱਲੇ ਆਏ ਆ। ਸੋ ਸਾਰੇ ਜਿੰਨੇ ਵੀ ਸਾਬਕਾ ਸੈਨਿਕ ਭਰਾ ਇੱਥੇ ਇਕੱਠੇ ਹੋਏ ਆ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਹੋਰ ਜਿੰਨੇ ਨਹੀਂ ਵੀ ਆਏ ਜਾਂ ਹੋਰ ਘਰਾਂ ਦੇ ਵਿੱਚ ਬੈਠੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਭਰਾਵੋ, ਫੈਡਰੇਸ਼ਨ ਨਾਲ, ਕਿਸੇ ਵੀ ਸੰਸਥਾ ਦੇ ਨਾਲ ਜੁੜੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਸੰਸਥਾ ਆਪਣੇ ਨਾਲ ਖੜ੍ਹੀ ਹੋ ਸਕੇ ਤੇ ਉਸ ਪ੍ਰੋਬਲਮ ਦਾ ਹੱਲ ਰਲ ਮਿਲ ਕੇ ਕੀਤਾ ਜਾ ਸਕੇ।
ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਜਵਾਨ ਜੇਸੀਓ ਏਕਤਾ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ।
8 ਪੇ ਕਮਿਸ਼ਨ ਦੀ ਗੱਲ ਕੀਤੀ ਜਾਵੇ, ਕਿਉਂਕਿ ਸਾਡੇ ਨਾਲ ਪਿਛਲੇ ਸਮੇਂ ਤੋਂ ਹੌਲੀ ਹੌਲੀ ਵੇਖੋ ਫੌਜ ਦੀ ਭਰਤੀ ਬੰਦ ਕਰਤੀ। ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕੀਤੀ। ਇੱਕ ਜਨਰਲ ਨੇ ਸਾਈਨ ਕਰਤੇ ਤੇ ਅਗਨੀਵੀਰ ਦੀ ਪਾਸ ਹੋ ਗਿਆ। ਉਹ ਜਿਨ੍ਹਾਂ ਨੇ ਅਗਨੀਵੀਰ, ਜਿਨ੍ਹਾਂ ਦੇ ਬੱਚਿਆਂ ਨੇ ਜਾਣਾ ਜਾਂ ਜਿਨ੍ਹਾਂ ਨੇ ਅਗਨੀਵੀਰ ਜਾਣਾ ਹੈ, ਉਹਨਾਂ ਨੂੰ ਪੁੱਛ ਲਓ ਕਿ ਅਗਨੀਵੀਰ ਲਈ ਤਿਆਰ ਵੀ ਹੈਗੇ ਆ ਕਿ ਨਹੀਂ ਹੈਗੇ। ਇਹ ਕਰਕੇ ਸਾਬਕਾ ਸੈਨਿਕਾਂ ਦੇ ਸੈਨਿਕ ਜਵਾਨ ਔਰ ਜੇਸੀਓ ਦੀਆਂ ਜਥੇਬੰਦੀਆਂ ਨੇ ਆਪਣਾ ਜਿਹੜਾ ਮੋਰਚਾ ਖੁਦ ਖੋਲ੍ਹਿਆ ਹੈ ਵੀ ਅਸੀਂ ਆਪੋ ਆਪਣੀਆਂ ਮੰਗਾਂ ਜਿਹੜੀਆਂ ਨੇ ਡੀਸੀ ਸਾਹਿਬ ਦੇ ਥਰੂ ਪ੍ਰਧਾਨ ਮੰਤਰੀ ਸਾਹਿਬ ਨੂੰ ਪਹੁੰਚਾਉਣੀਆਂ ਨੇ। ਪਹਿਲਾ ਤੇ ਸਾਡਾ ਮੰਗ ਪੱਤਰ ਇਹ ਆ, 10 ਪੁਆਇੰਟ ਨੇ ਇਹ 'ਚ। ਇਹਦੇ ਵਿੱਚ ਇੱਕ ਵਨ ਰੈਂਕ ਵਨ ਪੈਨਸ਼ਨ ਦੇ ਬਾਰੇ ਸਾਡੇ ਨਾਲ ਗੱਲ
ਸਮਰਥ ਕਰਦਾ ਵੀ 22 ਅਪ੍ਰੈਲ ਨੂੰ ਹੋਏ ਇਹ ਪਹਿਲਗਾਮ ਦੇ ਹਮਲੇ ਦਾ ਜਿਹੜੀ ਅਸੀਂ ਨਿੰਦਿਆ ਕਰਦੇ ਹਾਂ। ਮੈਂ ਸੈਨਿਕ ਏਕਤਾ ਵੈਲਫੇਅਰ ਸੁਸਾਇਟੀ ਬਠਿੰਡਾ ਦੇ ਕੈਸ਼ੀਅਰ ਹੋਣ ਦੇ ਨਾਤੇ ਤੇ ਦੂਜਾ ਇੱਕ ਜਿਹੜੀ ਵਨ ਰੈਂਕ ਵਨ ਪੈਨਸ਼ਨ ਹੈ, ਇਹ ਆਪਣੇ ਪ੍ਰਧਾਨ ਮੰਤਰੀ ਨੂੰ ਇਸ ਉੱਤੇ ਸੋਚਣ ਵਿਚਾਰ ਕਰਨ ਵਾਸਤੇ ਮੁੱਦਾ ਦੇ ਰਹੇ ਹਾਂ। ਤੇ ਜਿਹੜਾ ਮਿਲਟਰੀ ਪੇ ਹੈ, ਇਹ ਸਾਰਿਆਂ ਦੇ ਅਫਸਰਾਂ ਦੇ ਅਤੇ ਜਵਾਨਾਂ ਦਾ ਇੱਕੋ ਹੀ ਹੋਣਾ ਚਾਹੀਦਾ ਹੈ, ਕਿਉਂਕਿ ਸਾਰੇ ਜਿਹੜੇ ਮਿਲਟਰੀ 'ਚ ਜੌਬ ਕਰਦੇ ਆ ਉਹ ਸਾਰੇ, ਇਸੇ ਕਰਕੇ ਇਸ ਤੇ ਵੀ ਵਿਚਾਰ ਕੀਤਾ ਜਾਵੇ।
ਅੱਜ ਹੀ ਅਸੀਂ ਜ਼ਿਲ੍ਹਾ ਬਠਿੰਡਾ ਵੱਲੋਂ ਸਾਬਕਾ ਸੈਨਿਕ ਸਾਰੇ ਇਕੱਠੇ ਹੋਏ ਆ ਇੱਥੇ, ਜੋ ਕਿ ਪਿਛਲੇ ਦਿਨੀਂ ਇੱਕ 25 ਤਰੀਕ ਨੂੰ ਉਹਦੇ ਬਾਬਤ ਡੀਸੀ ਸਾਹਿਬ ਨੂੰ ਅਸੀਂ ਕਾਰਵਾਈ ਕਰਾਉਣ ਦੇ ਵਾਸਤੇ ਮੰਗ ਪੱਤਰ ਦੇ ਕੇ ਆਏ ਹਾਂ ਕਿ ਉਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਨੇ ਉਹ ਕੰਮ ਕੀਤਾ ਜਾਂ ਜਿਨ੍ਹਾਂ ਨੇ ਕਰਵਾਇਆ। ਤੇ 2 ਨੰਬਰ ਦੇ ਉੱਤੇ ਅਸੀਂ ਸਾਬਕਾ ਸੈਨਿਕਾਂ ਦੀਆਂ ਜਿਹੜੀਆਂ ਕੋਈ ਪ੍ਰੋਬਲਮਸ ਹੈ, ਜਿਵੇਂ ਕੋਈ ਇੱਕ ਵਨ ਰੈਂਕ ਵਨ ਪੈਨਸ਼ਨ ਦੀ ਜਾਂ ਹੋਰ ਜਿੰਨੀਆਂ ਵੀ ਹੈ, ਉਹਦੇ ਬਾਰੇ ਪ੍ਰਧਾਨ ਮੰਤਰੀ ਸਾਹਿਬ ਨੂੰ ਸਾਡੀ ਫੈਡਰੇਸ਼ਨ ਦੇ ਜੋ ਲੀਡਰ ਸਾਹਿਬ ਹੈ, ਉਹਨਾਂ ਨੇ ਮਿਲਣਾ ਹੈ। ਉਹਦੇ ਬਾਰੇ ਸਾਰੇ ਇੰਡੀਆ ਦੇ ਵਿੱਚ ਮੰਗ ਪੱਤਰ ਦਿੱਤੇ ਗਏ ਆ। ਸੋ ਉਹ ਵੀ ਅਸੀਂ ਮੰਗ ਪੱਤਰ ਅੱਜ ਇੱਥੇ ਡੀਸੀ ਆਫਿਸ ਦੇ ਵਿੱਚ ਦੇਣ ਵਾਸਤੇ ਪਹੁੰਚੇ ਸੀ। ਸੋ ਅਸੀਂ ਦੇ ਕੇ ਥੱਲੇ ਆਏ ਆ। ਸੋ ਸਾਰੇ ਜਿੰਨੇ ਵੀ ਸਾਬਕਾ ਸੈਨਿਕ ਭਰਾ ਇੱਥੇ ਇਕੱਠੇ ਹੋਏ ਆ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਹੋਰ ਜਿੰਨੇ ਨਹੀਂ ਵੀ ਆਏ ਜਾਂ ਹੋਰ ਘਰਾਂ ਦੇ ਵਿੱਚ ਬੈਠੇ ਆ, ਸਾਰਿਆਂ ਨੂੰ ਬੇਨਤੀ ਹੈ ਵੀ ਭਰਾਵੋ, ਫੈਡਰੇਸ਼ਨ ਨਾਲ, ਕਿਸੇ ਵੀ ਸੰਸਥਾ ਦੇ ਨਾਲ ਜੁੜੋ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਸੰਸਥਾ ਆਪਣੇ ਨਾਲ ਖੜ੍ਹੀ ਹੋ ਸਕੇ ਤੇ ਉਸ ਪ੍ਰੋਬਲਮ ਦਾ ਹੱਲ ਰਲ ਮਿਲ ਕੇ ਕੀਤਾ ਜਾ ਸਕੇ।
ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਸਾਡੀਆਂ ਮੰਗਾਂ ਪੂਰੀਆਂ ਕਰੋ। ਜਵਾਨ ਜੇਸੀਓ ਏਕਤਾ ਜਿੰਦਾਬਾਦ। ਜਵਾਨ ਜੇਸੀਓ ਏਕਤਾ ਜਿੰਦਾਬਾਦ।
8 ਪੇ ਕਮਿਸ਼ਨ ਦੀ ਗੱਲ ਕੀਤੀ ਜਾਵੇ, ਕਿਉਂਕਿ ਸਾਡੇ ਨਾਲ ਪਿਛਲੇ ਸਮੇਂ ਤੋਂ ਹੌਲੀ ਹੌਲੀ ਵੇਖੋ ਫੌਜ ਦੀ ਭਰਤੀ ਬੰਦ ਕਰਤੀ। ਸਾਡੇ ਨਾਲ ਕਿਸੇ ਨੇ ਗੱਲ ਨਹੀਂ ਕੀਤੀ। ਇੱਕ ਜਨਰਲ ਨੇ ਸਾਈਨ ਕਰਤੇ ਤੇ ਅਗਨੀਵੀਰ ਦੀ ਪਾਸ ਹੋ ਗਿਆ। ਉਹ ਜਿਨ੍ਹਾਂ ਨੇ ਅਗਨੀਵੀਰ, ਜਿਨ੍ਹਾਂ ਦੇ ਬੱਚਿਆਂ ਨੇ ਜਾਣਾ ਜਾਂ ਜਿਨ੍ਹਾਂ ਨੇ ਅਗਨੀਵੀਰ ਜਾਣਾ ਹੈ, ਉਹਨਾਂ ਨੂੰ ਪੁੱਛ ਲਓ ਕਿ ਅਗਨੀਵੀਰ ਲਈ ਤਿਆਰ ਵੀ ਹੈਗੇ ਆ ਕਿ ਨਹੀਂ ਹੈਗੇ। ਇਹ ਕਰਕੇ ਸਾਬਕਾ ਸੈਨਿਕਾਂ ਦੇ ਸੈਨਿਕ ਜਵਾਨ ਔਰ ਜੇਸੀਓ ਦੀਆਂ ਜਥੇਬੰਦੀਆਂ ਨੇ ਆਪਣਾ ਜਿਹੜਾ ਮੋਰਚਾ ਖੁਦ ਖੋਲ੍ਹਿਆ ਹੈ ਵੀ ਅਸੀਂ ਆਪੋ ਆਪਣੀਆਂ ਮੰਗਾਂ ਜਿਹੜੀਆਂ ਨੇ ਡੀਸੀ ਸਾਹਿਬ ਦੇ ਥਰੂ ਪ੍ਰਧਾਨ ਮੰਤਰੀ ਸਾਹਿਬ ਨੂੰ ਪਹੁੰਚਾਉਣੀਆਂ। ਪਹਿਲਾਂ ਤੇ ਸਾਡਾ ਮੰਗ ਪੱਤਰ ਇਹ ਆ, 10 ਪੁਆਇੰਟ ਨੇ ਇਹ 'ਚ। ਇਹਦੇ ਵਿੱਚ ਇੱਕ ਵਨ ਰੈਂਕ ਵਨ ਪੈਨਸ਼ਨ ਦੇ ਬਾਰੇ ਸਾਡੇ ਨਾਲ ਗੱਲ
ਸਮਰਥ ਕਰਦਾ ਵੀ 22 ਅਪ੍ਰੈਲ ਨੂੰ ਹੋਏ ਇਹ ਪਹਿਲਗਾਮ ਦੇ ਹਮਲੇ ਦਾ ਜਿਹੜੀ ਅਸੀਂ ਨਿੰਦਿਆ ਕਰਦੇ ਹਾਂ। ਮੈਂ ਸੈਨਿਕ ਏਕਤਾ ਵੈਲਫੇਅਰ ਸੁਸਾਇਟੀ ਬਠਿੰਡਾ ਦੇ ਕੈਸ਼ੀਅਰ ਹੋਣ ਦੇ ਨਾਤੇ ਤੇ ਦੂਜਾ ਇੱਕ ਜਿਹੜੀ ਵਨ ਰੈਂਕ ਵਨ ਪੈਨਸ਼ਨ ਹੈ, ਇਹ ਆਪਣੇ ਪ੍ਰਧਾਨ ਮੰਤਰੀ ਨੂੰ ਇਸ ਉੱਤੇ ਸੋਚਣ ਵਿਚਾਰ ਕਰਨ ਵਾਸਤੇ ਮੁੱਦਾ ਦੇ ਰਹੇ ਹਾਂ। ਤੇ ਜਿਹੜਾ ਮਿਲਟਰੀ ਪੇ ਹੈ, ਇਹ ਸਾਰਿਆਂ ਦੇ ਅਫਸਰਾਂ ਦੇ ਅਤੇ ਜਵਾਨਾਂ ਦਾ ਇੱਕੋ ਹੀ ਹੋਣਾ ਚਾਹੀਦਾ ਹੈ, ਕਿਉਂਕਿ ਸਾਰੇ ਜਿਹੜੇ ਮਿਲਟਰੀ 'ਚ ਜੌਬ ਕਰਦੇ ਆ, ਉਹ ਸਾਰੇ, ਇਸੇ ਕਰਕੇ ਇਸ ਤੇ ਵੀ ਵਿਚਾਰ ਕੀਤਾ ਜਾਵੇ।